ਮੇਰਾ ਨਾਮ ਸੋਲੋਮੇ ਸ਼ੁਰੀ ਹੈ ਜੀ ਅੱਜ ਸਾਡੇ ਬਠਿੰਡਾ ਵਪਾਰ ਮੰਡਲ ਦੇ ਪ੍ਰਧਾਨ ਜੀਵਨ ਗੋਇਲ ਜੀ ਤੇ ਮੁੱਖ ਸਕੱਤਰ ਸਾਡੇ ਪਰਮੋਜ ਜੈਨ ਜੀ ਜਿਹੜੇ ਮੇਰੇ ਨਾਲ ਬੈਠੇ ਆ ਇਹਨਾਂ ਦੀ ਅਗਵਾਈ ਦੇ ਵਿੱਚ ਮਹੰਤਾਂ ਦੇ ਸਾਰੇ ਗਰੁੱਪਾਂ ਦੇ ਨਾਲ ਮੀਟਿੰਗ ਹੋਈ ਸੀ ਇੱਥੇ ਮਹੰਤਾਂ ਦੇ 6 ਗਰੁੱਪ ਆਏ ਸੀਗੇ ਆਡ-ਆਡ ਤੇ ਇਹਨਾਂ ਦਾ ਕੁਝ ਇਸ਼ਿਊ ਸੀਗਾ ਏਰੀਆ ਨੂੰ ਲੈ ਕੇ ਕੁਝ ਜਿਹੜਾ ਇਸ਼ਿਊ ਸੀਗਾ ਅੱਜ ਵੀ ਜਿਹੜੀ ਇਹ ਦੀਵਾਲੀ ਦੇ ਉੱਤੇ ਵਧਾਈਆਂ ਮੰਗਦੇ ਹੈਗੇ ਆ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਵਧਾਈਆਂ ਮੰਗਦੇ ਆ ਉੱਥੇ ਕਾਫੀ ਰੋਲਾ ਪੈ ਜਾਂਦਾ ਕਈ ਵਾਰ ਉਹਨਾਂ ਸਾਰੇ ਇਸ਼ਿਊਜ਼ ਨੂੰ ਲੈ ਕੇ ਅੱਜ ਇੱਥੇ ਮੀਟਿੰ ਤਾ ਵਪਾਰ ਮੰਡਲ ਵੱਲੋਂ ਇਹਨਾਂ ਨੂੰ ਸਾਰਾ ਸਾਡਾ ਫੈਸਲਾ ਪੜ ਕੇ ਸੁਣਾਇਆ ਗਿਆ ਜਿਹਦੇ ਵਿੱਚ ਸਾਰੇ ਗਰੁੱਪਾਂ ਨੇ ਇੱਥੇ ਸਹਿਮਤੀ ਜਤਾਈ ਹੈਗੀ ਹੈ ਅ ਇਸ ਦੇ ਵਿੱਚ ਫੈਸਲੇ ਇਹ ਲਿੱਤੇ ਗਏ ਵੀ ਜਿਵੇਂ ਦੀਵਾਲੀ ਦੀ ਵਧਾਈ ਹੈ ਉਹ ਜਿਆਦਾ ਤੋਂ ਜਿਆਦਾ 500 ਰੁਪਏ ਰੱਖੀ ਗਈ ਹੈ ਪਰ ਦੁਕਾਨ ਕੋਈ ਦੁਕਾਨਦਾਰ ਆਪਦੀ ਇੱਛਾ ਦੇ ਨਾਲ ਕੋਈ 100 ਰੁਪਏ ਦਿੰਦਾ 200 ਰੁਪਏ ਦਿੰਦਾ ਹੈਗਾ ਤਾਂ ਇਹ ਉਸ ਨੂੰ ਮਨਜ਼ੂਰ ਕਰਨਗੇ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਰੋਲਾ ਨਹੀਂ ਹੋਊਗਾ ਨਾ ਕੋਈ ਇਸ ਮਾਨ ਚੱਕਣਗੇ ਕਿਸੇ ਦੁਕਾਨ ਦਾ 500 ਰੁਪਏ ਜਿਆਦਾ ਤੋਂ ਜਿਆਦਾ ਰੱਖਿਆ ਹੈਗਾ ਇਸ ਤੋਂ ਇਲਾਵਾ ਵਿਆਹ ਦੇ ਵਿੱਚ ਜਿਹੜਾ ਰੱਖਿਆ ਹੈਗਾ ਉਹ ਜਿਆਦਾ ਤੋਂ ਜਿਆਦਾ 5100 ਰੁਪਏ ਵਿਆਹ ਹੋਣ ਤੇ ਤੇ ਉਹਦੇ ਵਿੱਚ ਜਿਹੜਾ ਹੈਗਾ ਚਾਹੇ ਕੋਈ ਆਪਦੀ ਖੁਸ਼ੀ ਦੇ ਨਾਲ 500 ਦੇਵੇ ਕੋਈ 1000 ਦੇਵੇ ਕੋਈ 2100 ਦੇਵੇ ਨਹੀਂ ਮੰਗਿਆ ਹਾਂ ਮੈਕਸਿਮਮ ਜਿਹੜਾ ਹੈਗਾ ਨਹੀਂ ਜੀ ਉਹ 500 ਵੀ ਦੇ ਸਕਦਾ ਕੋਈ ਜਿਹੜਾ ਮੈਕਸਿਮਮ ਆ ਉਹ 5100 ਹੈਗਾ ਐਸੀ ਤਰ੍ਹਾਂ ਜੇ ਕੋਈ ਜਵਾਕ ਹੁੰਦਾ ਜਵਾਕ ਹੋਣ ਦੇ ਉੱਤੇ ਦੋਨੋਂ ਧਿਰਾਂ ਤੋਂ ਨਹੀਂ ਮੰਗਿਆ ਜਾਊਗਾ ਸਿਰਫ ਮੁੰਡੇ ਵਾਲੇ ਧਿਰ ਤੋਂ ਵਧਾਈ ਮੰਗੀ ਜਾਊਗੀ ਉਹ ਵੀ ਜਿਆਦਾ ਤੋਂ ਜਿਆਦਾ 5100 ਹੈ ਕੋਈ ਉਹਦੀ ਜਿਆਦਾ ਦੀ ਖੁਸ਼ੀ ਨਾਲ 500 ਦਵੇ 1100 ਦਵੇ ਤੇ ਇਹ ਮਤਲਬ ਇਹਨਾਂ ਨੂੰ ਲੈਣੀ ਪਊਗੀ ਨਵੇਂ ਘਰ ਦੇ ਉੱਤੇ ਵੀ ਜਿਆਦਾ ਤੋਂ ਜਿਆਦਾ 5100 ਜੇ ਕੋਈ ਕੋਠੀ ਦਾ ਮੂਰਤ ਕਰਦਾ ਹੈਗਾ ਲੇਕਿਨ ਜੇ ਕੋਈ ਆਪਦੀ ਕਪੈਸਿਟੀ ਨਾਲ 500 ਦਿੰਦਾ ਹੈ ਨਹੀਂ ਜਾਂ 1500 ਦਿੰਦਾ ਹੈ 1100 ਦਿੰਦਾ ਹੈਗਾ ਤਾਂ ਉਹ ਵੀ ਜਿਹੜਾ ਹੈਗਾ ਵੀ ਇਹ ਮਨਜ਼ੂਰ ਕਰਨਗੇ ਇਸ ਤੋਂ ਇਲਾਵਾ ਇਹ ਕੀ ਕੀਤਾ ਹੈਗਾ ਵੀ ਘਰਾਂ ਦੇ ਵਿੱਚ ਦਿਵਾਲੀ ਨਹੀਂ ਮੰਗਣੀ ਕਿਉਂਕਿ ਜਿਹੜੇ ਘਰ ਹੈਗੇ ਆ ਉਹ ਵੀ ਸਾਡੇ ਦੁਕਾਨਦਾਰਾਂ ਦੇ ਹੈਗੇ ਆ ਇੱਕ ਦੋ ਥਾਵਾਂ ਤੇ ਇਸ ਤਰ੍ਹਾਂ ਦਾ ਵੀ ਕੋਈ ਆਇਆ ਸੀਗਾ ਵੀ ਘਰਾਂ ਦੇ ਵਿੱਚ ਦਿਵਾਲੀ ਮੰਗਲ ਲਈ ਜਾਂਦੇ ਆ ਦਿਵਾਲੀ ਤੋਂ ਇਲਾਵਾ ਹੋਰ ਕੋਈ ਵੀ ਧਿਆਰ ਨਹੀਂ ਮੰਗ ਕੋਈ ਵੀ ਧਾਰਮਿਕ ਸਮਾਗਮ ਹੋਵੇ ਕੁਛ ਹੋਵੇ ਉੱਥੇ ਮਤਲਬ ਕੋਈ ਕਿਸ ਤਰ੍ਹਾਂ ਦੀ ਕੋਈ ਵਧਾਈ ਨਹੀਂ ਦਿੱਤੀ ਜਾਊਗੀ ਇੱਕ ਜਿਹੜਾ ਵੀ ਗਰੁੱਪ ਮੰਗਣ ਆਸਤੇ ਆਊਗਾ ਇਹਨਾਂ ਦੇ ਜਿਹੜੇ ਕੋਈ ਗਰੁੱਪ ਹੈਗੇ ਆਪਦੇ ਵਿੱਚ ਉਹ ਜਿਹੜੀ ਵੀ ਦੁਕਾਨ ਦੇ ਉੱਤੇ ਦੀਵਾਲੀ ਮੰਗੂਗਾ ਉੱਥੇ ਉਹ ਆਪ ਦਾ ਜਿਹੜਾ ਆਪ ਦਾ ਵਿਜ਼ਿਟਿੰਗ ਕਾਰਡ ਦੇ ਕੇ ਜਾਣਗੇ ਜਿਹਦੇ ਵਿੱਚ ਉਹਦੇ ਗਰੁੱਪ ਦਾ ਨਾਮ ਲਿਖਿਆ ਹੋਊਗਾ ਇੱਕ ਦੋਨਾਂ ਇੱਕ ਜਿਹੜਾ ਸੀਗਾ ਦੀਵਾਲੀ ਦੇ ਉੱਤੇ ਜਿਹੜੀ ਖਾਸ ਮੇਨ ਗੱਲ ਹੈ ਵੀ ਦੀਵਾਲੀ ਸ੍ਰੀ ਰਾਮਚੰਦਰ ਜੀ ਦਾ ਤਿਉਹਾਰ ਹੈਗਾ ਇਹ ਇੱਕ ਬਹੁਤ ਪਵਿੱਤਰ ਤਿਉਹਾਰ ਹੈ ਤੇ ਸਾਡੀ ਹਿੰਦੂ ਆਸਥਾ ਦੇ ਨਾਲ ਨੀ ਇਹ ਬਹੁਤ ਸਾਰੇ ਜਿਹੜੇ ਧਰਮ ਹੈਗੇ ਆ ਚਾਹੇ ਕੋਈ ਸਿੱਖ ਧਰਮ ਹੈ ਜਾਂ ਕੋਈ ਹੋਰ ਧਰਮ ਹੈ ਉਹ ਵੀ ਬੜਾ ਇਸਹਾ ਹਾਦਰ ਕਰਦੇ ਹੈਗੇ ਆ ਵਧਾਈ ਮੰਗਣ ਲੱਗੇ ਪ੍ਰਭੂ ਸ਼੍ਰੀ ਰਾਮ ਜੀ ਦੇ ਰਿਲੇਟਡ ਜਾਂ ਕੋਈ ਧਾਰਮਿਕ ਭਜਨ ਗਾਏ ਜਾਣਗੇ ਕੋਈ ਵੀ ਅਸ਼ਲੀਲ ਗਾਣਾ ਜਾਂ ਕੋਈ ਹੋਰ ਪੰਜਾਬੀ ਗਾਣਾ ਜਾਂ ਫਿਲਮੀ ਗਾਣਾ ਨਹੀਂ ਗਾਇਆ ਜਾਊਗਾ ਸਿਰਫ ਭਗਵਾਨ ਦੇ ਗੀਤਾਂ ਦੇ ਉੱਤੇ ਜਿਹੜੀ ਵਧਾਈ ਮੰਗੀ ਜਾਊਗੀ ਇਹ ਇੱਕ ਇਦੋਂ ਇਲਾਵਾ ਹੋਰ ਵੀ ਕੋਈ ਨਵਾਂ ਨਿਯਮ ਨਹੀਂ ਬਣਾਇਆ ਜਾਊਗਾ ਜਿਸ ਤਰ੍ਹਾਂ ਦੇ ਨਿਯਮ ਹੈਗੇ ਆ ਜਿਹੜੇ ਪਹਿਲਾਂ ਚੱਲਦੇ ਆ ਰਹੇ ਸੀ ਸਿਰਫ ਇਹੀ ਰਹਿਣਗੇ ਇਹ ਆਪ ਦੇ ਆਪ ਦੇ ਬਣਾ ਲੈਂਦੇ ਜਿਵੇਂ ਸਾਨੂੰ ਪਿੱਛੇ ਜੀ ਵੀ ਆਇਆ ਸੀਗਾ ਵੀ ਗਣਪਤੀ ਵਿਸਰਜਨ ਦੇ ਉੱਤੇ ਵੀ ਇਹਨਾਂ ਨੇ ਮਤਲਬ ਮੰਗਿਆ ਸੀਗਾ ਇੱਕ ਦੋ ਥਾਵਾਂ ਤੇ ਬਠਿੰਡੇ ਚ ਕਾਲ ਆਈ ਸੀਗੀ ਤਾਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਊਗਾ ਦੀਵਾਲੀ ਤੋਂ ਇਲਾਵਾ ਹੋਰ ਕੋਈ ਤਿਆਰ ਨਹੀਂ ਮੰਗਿਆ ਜਾਊਗਾ ਰਾਤ ਦੇ ਟਾਈਮ 5 ਵਜੇ ਤੋਂ ਬਾਅਦ ਕੋਈ ਵਧਾਈ ਦਾ ਟਾਈਮ ਨਹੀਂ ਹੋਊਗਾ ਕਿਉਂਕਿ 7 ਵਜੇ 7:30 ਵਜੇ ਵੀ ਜਿਹੜਾ ਹੈਗਾ ਉਦੋਂ ਦੁਕਾਨਾਂ ਤੋਂ ਗੁੰਨਾ ਵਧਾ ਕੇ ਜਾਣ ਦਾ ਟਾਈਮ ਹੁੰਦਾ ਉਸ ਟਾਈਮ ਵੀ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਹੋਰ ਨਹੀਂ ਮੰਗੀ ਜਾਊਗੀ ਇੱਕ 21 ਵਾਰ ਆਇਆ ਹੋਇਆ ਸੀਗਾ ਵੀ ਸ਼ਰਾਧਾ ਦੇ ਵਿੱਚ ਇੱਕ ਗਰੁੱਪ ਵੱਲੋਂ ਵਧਾਈ ਮੰਗੀ ਗਈ ਸੀ ਜਿਹੜੀ ਕਿ ਬੜੀ ਨਿੰਦਨਯੋਗ ਹੈਗੀ ਹੈ ਦੇਖੋ ਬੰਦੇ ਮੌਕੇ ਦੇ ਉੱਤੇ ਇਹਨਾਂ ਨੂੰ ਕੁਝ ਨਹੀਂ ਕਹਿ ਸਕਦੇ ਲੇਕਿਨ ਜਿਹੜੇ ਸ਼ਰਾਧ ਹੈਗੇ ਆ ਇਹਨਾਂ ਨਾਲ ਅਸੀਂ ਲੜਤਾ ਸਕਦੇ ਨਹੀਂ ਠੀਕ ਹੈ ਕਿਉਂਕਿ ਅਸੀਂ ਇਹਨਾਂ ਦੀ ਬਹੁਤ ਰਿਸਪੈਕਟ ਕਰਦੇ ਹੈਗੇ ਆ ਸਾਡਾ ਜਿਹੜਾ ਧਰਮ ਹੈਗਾ ਇਹਨਾਂ ਨੂੰ ਅਸੀਂ ਰੱਬ ਵਾਂਗੂ ਮੰਨਦੇ ਹੈਗੇ ਆ ਸ਼ਰਾਧ ਜਿਹੜੇ ਹੁੰਦੇ ਆ ਉਹ ਜਿਹੜਾ ਹੈਗਾ ਅਸੀਂ ਉਹ ਸ਼ਰਾਧ ਕਰਨੇ ਹੁੰਦੇ ਆ ਉਹਦੇ ਵਿੱਚ ਤਾਂ ਅਸੀਂ ਕੋਈ ਨਾਵਾ ਰੰਗ ਰੋਗਨ ਵੀ ਨਹੀਂ ਕਰਾਂਦੇ ਨਾਵਾ ਕੋਈ ਵਿਕਲਪ ਨਹੀਂ ਲੈਂਦੇ ਅਸੀਂ ਕੋਈ ਆਪਦੀ ਬਨਾਣ ਤੱਕ ਵੀ ਨਹੀਂ ਖਰੀਦਦੇ ਲੋਕ ਠੀਕ ਹੈ ਤਾਂ ਇਸ ਕਰਕੇ ਸਾਡੀ ਬੇਨਤੀ ਇਹਨਾਂ ਨੇ ਸਾਰੀਆਂ ਜਿੰਨੇ ਗਰੁੱਪ ਸੀਗੇ ਉਹਦੇ ਤੇ ਉਹ ਐਗਰੀ ਕੀਤੇ ਆ ਕੁਛ ਇਹਨਾਂ ਦਾ ਇਸ਼ੂ ਸੀਗਾ ਇਹਨਾਂ ਦਾ ਆਪਸੀ ਆਪ ਦੇ ਏਰੀਆ ਨੂੰ ਲੈ ਕੇ ਉਹਦੇ ਵਾਸਤੇ ਇਹਨਾਂ ਦੀ ਹਲੇ ਕੋਈ ਬੈਸਵਾਜੀ ਹਲੇ ਟਸ਼ਨ ਚੱਲਦੀ ਪਈ ਹੈਗੀ ਆ ਉਹ ਆਪ ਦਾ ਏਰੀਆ ਨੂੰ ਲੈ ਕੇ ਇਹਨਾਂ ਦਾ ਡਿਸਾਈਡ ਨਹੀਂ ਹੋਇਆ ਲੇਕਿਨ ਜਿਹੜੇ ਸਾਡੀਆਂ ਮੰਗਾਂ ਸੀਗੀਆਂ ਸਾਡੀ ਸਾਰੀਆਂ ਮੰਗਾਂ ਇਹਨਾਂ ਨੇ ਜਿਹੜੀ ਹੈਗੀ ਐਕਸੈਪਟ ਕੀਤੀ ਹੈਗੀ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਸ਼ਾਮਲ ਹੁੰਦੇ ਰਹਿਣਗੇ